ਆਹ ਵੀ ਮਿੱਤਰੋ ਕੀ ਹਾਲ ਚਾਲ ਨੇ? Welcome to new vlog ਤੇ ਆਪਾਂ ਤਿਆਰ ਸ਼ਿਆਰ ਤੇਰੀ ਹੋ ਭੈਣ।
ਕੱਟ ਕੱਟ
ਆਪਾਂ ਤਿਆਰ ਸ਼ਿਆਰ ਹੋ ਕੇ ਚੱਲੇ ਆ ਮਿੱਤਰੋ ਸ਼ਹਿਰ ਨੂੰ। ਗੱਡੀ ਕਰ ਲਈ ਆਪਾਂ ਸਾਫ਼ ਸੁਥਰੀ। ਸ਼ਹਿਰ ਜਾ ਕੇ ਆਪਾਂ ਥੋੜੇ ਦੋ ਚਾਰ ਕਰਨੇ ਆ ਕੰਮ, ਠੰਡੇ ਦੀਆਂ ਬੋਤਲਾਂ ਲਿਆਉਣੀਆਂ, ਨਾਲੇ ਲਿਆਉਣਾ ਖਾਰਾ ਖੂਰਾ ਤੇ।
ਹੋਰ ਬਾਈ ਕਿੱਦਾਂ ਬਾਈ ਸਾਰਿਆਂ ਨੂੰ ਹੋਰ ਵੀਰੇ ਸਲਾਮ ਸਾਰਿਆਂ ਨੂੰ।
ਓਏ ਆ ਜੂਨ ਦੀ ਦਾ ਬੰਨ ਲਾ ਕੋਈ ਚੀਜ਼। ਹਾਂ ਵੀ ਕਾਕਾ, ਕਿੱਧਰ ਨੂੰ? ਤੈਨੂੰ ਕਹੀ ਦਹੀਂ
ਜਿੱਦਣ ਕਹੋ ਜਿੱਦਣ ਕਹੋ ਜਿੱਦਣ ਕਹੋ।
ਕਿੱਦਣ ਕਹੋ ਕਿੱਦਣ ਕਹੋ।
ਪੱਗ ਤਾਂ ਸਹੀ ਬੰਨ ਫਿਰ ਆਪਦੇ ਵਾਲੀ
ਚਲੋ ਵੀ ਮਿੱਤਰਾ ਵਾ ਮਿਲਦਾ ਤੁਹਾਨੂੰ ਸ਼ਹਿਰ ਜਾ ਕੇ ਅੱਜ। ਤਿਆਰੀ ਪੂਰੀ ਆ ਕਿ ਬੁਲਟ ਯਾਰ ਆਪਣੇ ਵਾਲਾ ਨਾ ਪਟਾਕੇ ਨਹੀਂ ਛੱਡਦਾ। ਇਹਨੂੰ ਲੋਡ ਕਰਾ ਕੇ ਆਉਣਾ ਵੀ ਇਹਦੇ ਪਟਾਕੇ ਪਤਾ ਨਹੀਂ ਕਿਉਂ ਨਹੀਂ ਮਾਰਦਾ ਯਾਰ, ਇਹ ਹਟ ਗਿਆ ਪਟਾਕੇ ਮਾਰਨਾ। ਥੋੜੀ ਰੇਸ ਦੀ ਇਹਦੇ ਚ ਮਿਸਿੰਗ ਮਾਰਦਾ।
ਕਿਉਂ ਦਿਲ ਨੂੰ ਦੁੱਖ ਹੁੰਦਾ
ਥੋੜਾ ਪਟਾਕਿਆਂ ਦਾ ਕੰਮ ਲੋਡ ਕਰਾ ਕੇ ਨਾ ਫਿਰ ਹੋਰ ਗੱਲਬਾਤ ਐਂਡ ਹੋ ਜੂਗੀ ਯਾਰ।
ਉਹ ਸਟਾਰਟ ਤਾਂ ਕਰਕੇ ਦੇਖ ਯਾਰ ਮੈਨੂੰ ਲੱਗਦਾ ਯਾਰ ਮੈਨੂੰ ਲੱਗਦਾ ਉਦੋਂ ਇਹਨੇ ਦੱਬੇ ਆ ਚੱਲੂਗਾ ਯਾਰ।
ਬੱਲੇ ਬੱਲੇ ਫਿਰ ਹੈ। ਉਹ ਯਾਰ 2000 ਦੱਬਣ ਨਾਲ ਕੁਝ ਨਹੀਂ ਹੁੰਦਾਗਾ ਵਾਹਵਾ ਸਾਰੇ ਸੱਟੇ ਨਾ ਫੇਰ ਆ ਜਿਵੇਂ ਪਹਿਲਾਂ ਮਾਰ ਦਿੰਦਾ ਸੀ ਠਾ ਠਾ
ਹਮ, ਕਰੀ ਕਰੀ ਕਿੱਕ ਮਾਰੀ
ਅਰੇ ਆ ਇਹਨਾਂ ਦਾ ਹੈ ਜੀ।
ਕਰ ਸਟਾਰਟ ਕਿੱਕ ਕਿਵੇਂ ਮਾਰਦਾ?
ਕਿੱਕ ਮਾਰੀ
ਮੇਰੇ ਤੋਂ ਕਿੱਕ ਵੱਜਦੀ ਯਾਰ ਲੈ ਬੱਲੇ ਬੱਲੇ
ਇਹ ਝੋਟਾ ਇਹ ਝੋਟੀ ਦਾ ਹੈ। ਆ ਲੱਖ ਦਾ ਹਾਂ ਆ ਝੋਟਾ ਝੋਟੀ ਦਾ ਹੈ।
ਆ ਗਦਾ ਆ ਗਦੀ ਦਾ। ਆ ਗਦਾ ਗਦੀ ਦਾ। ਗਦਾ ਗਦੀ ਦਾ
ਤੇ ਉਹ ਤਾਂ ਵੇਖ ਲਾ ਜਾ। ਉਹ ਸਾਡੇ ਜਿਹਦਾ ਵਿਆਹ ਜਿਨ੍ਹਾਂ ਦੇ ਆਏ ਉਹ ਉਹਦਾ।
ਉਹ ਇਹ- ਇਹਦੇ ਨਾਲ ਲੱਖ ਗੁਣਾ ਸੋਨਾ ਉਹ।
ਤੁਹਾਡੇ ਕੋਲੇ ਹੈਗਾ?
ਆ ਉਹਦੇ ਨਾਲ ਵੀ ਲੱਖ ਗੁਣਾ ਸੋਨਾ। ਨਹੀਂ ਉਹ ਆ ਖੜੇ ਇਹਨਾਂ ਨੂੰ ਕਹੀ ਜਾਂਦੇ ਆ।
ਚਲੋ ਯਾਰ ਮੈਂ ਤੇਰਾ ਮਿਲਦੇ ਸਾਨੂੰ ਜਾ ਕੇ ਸ਼ਹਿਰ। ਪਾਉਣੇ ਆ ਆਪਾਂ ਪੂਰੀ ਧਾਕਾ ਅੱਜ ਤਾਂ ਹੈਂ। ਮਾਮਾ ਵੀ ਜਾਊਗਾ ਨਾਲ ਯਾਰ ਤੇ ਲਿਆਉਣੇ ਆ ਲੀੜਾ ਕੱਪੜਾ ਤਾਂ ਨਹੀਂ ਸਮਾਨ ਸਮੂਨ ਲੈ ਕੇ ਆਉਣੇ ਆ ਕੋਈ ਤੇ ਕਰਦੇ ਆ ਤੁਹਾਡੇ ਨਾਲ ਆ ਕੇ ਗੱਲਬਾਤ।
ਅਸੀਂ ਫਿਰ ਦਾੜੀ ਦੂੜੀ ਦੀ ਸੈਟਿੰਗ ਕਰਾ ਕੇ ਆਉਣੀ ਹੈ ਇਹਦੀ ਭਰਾਵਾ ਇਹਦੀ ਓਏ ਇਹਦੀ।
ਦਾੜੀ ਇੱਕ ਕੁੜੀ ਆ ਹੁਣ ਤਾਂ ਦੇ ਦਾੜੀ ਆਈ ਤਾਂ ਹੈ ਨਹੀਂ ਤੇਰੇ ਉਹਦੇ ਵੀ ਨਹੀਂ ਆਈ ਗਈ ਤੇਰੇ ਦਾੜੀ ਤਾਂ ਹੁਣ ਦੇ ਵੇਲਾ ਯਾਰ ਫੇਰ ਕਰਾਈ।
ਓਏ ਉਹਦੀ ਕਹਾਣੀ ਹੈ ਯਾਰ ਓਏ
ਯਾਰ ਬਈ ਮੈਂ ਨਾ ਇਹਦੇ ਸਕੂਲ ਗਿਆ ਸੀ।
ਫੇਰ? ਪੋਰਤੀ ਪੋਰਤੀ ਆਨਾ ਪੋਰਤੀ
ਤੇ ਆਪਣਾ ਨਾ ਨਾ। ਉਹ ਕਹਿੰਦੇ ਵੀ ਬਈ ਯਾਰ ਤੂੰ ਸਾ- ਇਹ ਤੋਂ 8 ਮਹੀਨੇ ਛੋਟਾ ਤੂੰ 12ਵੀਂ ਕਿਵੇਂ ਕਰ ਲਈ ਯਾਰ ਇਹ ਸਾਡੇ ਤੋਂ 8 ਮਹੀਨੇ ਵੱਡਾ 11ਵੀਂ ਚ ਕਿਉਂ ਆ?
ਹਾਂ।
ਹੂੰ ਛੋਟੇ ਨੂੰ ਪਹਿਲਾ ਮੌਕਾ ਦੇਈਦਾ ਹੁੰਦਾ।
ਆ ਉਹ ਯਾਰ ਐਂ ਕਰਕੇ ਉਹਨਾਂ ਨੂੰ ਥੋੜਾ ਕੁੱਟਿਆ ਹੀ ਇਹਨੂੰ।
ਲੈ ਵੀ ਹਾਂਜੀ। ਕੀ ਕਹਿੰਦਾ ਜੀ?
ਮੈਂ ਕਿਹਾ ਲੈ ਕੇ ਚੱਲੀਏ ਇੱਕ
ਪੀ ਲੈਣਾ।
ਕੀ ਇੱਕ ਦੋ ਤੂੰ ਤਾਂ ਕਹਿੰਦਾ ਸੀ ਸਾਰੀ
ਦੋ ਆਹ
ਇੱਕ ਦੋ
ਪੇਟੀ
ਪੇਟੀਆਂ
ਨਹੀਂ ਇੱਕ ਫਿਰ ਸਾਰੀ ਪੀਣੀ ਪੈਣੀ ਆ ਵੇਖ ਲਾ।
ਨਾ ਲਿਆ ਖੋਲ ਖੋਲ
ਚੱਲ ਲੈ ਪੀ।
ਵੀ ਉਹਨੇ ਹੀ ਪੀਣੀਆਂ ਪੈਣੀਆਂ ਸਾਰੀਆਂ
ਆਹ ਇੱਕ ਨਹੀਂ ਆਹ ਸਾਰਾ ਪੀਣਾ ਪੈਣਾ।
ਹਾਂ ਸਾਰੀਆਂ ਖੋਲ ਪਹਿਲਾਂ
ਹਾਂ ਤੇ
ਚੱਲ ਆ ਜਾ
ਸਾਰੀਆਂ
ਭਾਵੇਂ ਵਿੱਚੇ ਮੂੰਹ ਤੇ ਨਿਕਲ ਜਾਣ
ਵੇ
ਹੋਰ ਹੋਰ ਪੱਕੀ ਗੱਲ
ਪੱਕੀ ਗੱਲ ਆ? ਚੱਲ ਲੈ ਖੋਲ
ਚੱਲ ਪੀ ਫਿਰ ਚੱਕ ਲਿਆ ਲਿਆ ਚੱਕ
ਚੱਲ ਖੋਲ ਫਿਰ
ਚੱਕ ਆ ਲਿਆ ਚੱਕ ਕੇ ਆ ਜਾ
ਕੇ
ਲਿਆ
ਜੇ ਨਾ ਪੀਤੀਆਂ ਤੇ ਜੂਤ ਬਹੁਤ ਫਿਰੂ ਤੇਰੇ
ਬਿੱਲ ਕਰਾ।
ਚੱਲ
ਚੱਲ ਤੇ ਜੇ ਭੈਣ ਦਾ ਵੀਰਾ ਬਿਮਾਰ ਹੋ ਗਿਆ ਫੇਰ ਹਾਂ ਭੱਜਦਾ ਕਾਹਤੋਂ ਦੋ ਦਿਨ ਹੈਂ?
ਹੈ ਚੱਲ ਆ ਜਾ ਆ ਹੈ ਹੁਣ ਕਿਉਂ ਰੱਖਦਾ ਹੈ ਦੱਸ
ਹੁਣ
ਛੱਡ ਯਾਰ ਸਾਡਾ
ਹੈ
ਸਾਡਾ ਮਾਮਾ ਨਹੀਂ ਤੇ ਪੀਤੀਆਂ ਨਹੀਂ ਜਾਣੀਆਂ ਤੇਰੇ ਤੋਂ।
ਪਿੱਛੋਂ ਵੀ ਬਾਥਰੂਮ ਹੀ ਕਰਨ ਲੱਗ ਜਾਏਗਾ ਦੋ ਤਿੰਨ ਦਿਨ ਤੱਕ
ਉਹ ਯਾਰ ਉਹ ਇੱਥੇ ਸੀਗਾ
ਗੈਸ ਬਣ ਜਾਣੀ ਆ, ਵੇਖ ਲਾ। ਸਾਰੇ ਪਾਸੇ ਦੀ ਗੈਸ ਨਿਕਲਣੀ ਆ।
ਆ ਰਿਹਾ।
ਕੀ ਲਿਆ
ਕੀ ਚੀਜ਼ ਹੈ? ਇਹ ਤੂੰ ਕੀ ਕਰਨਾ ਯਾਰ?
ਇਹ ਕੀ ਕਰਨਾ?
ਓਏ ਇੱਕ ਵਾਰੀ ਪੀ ਕੇ
ਜਿਹੜਾ ਯਾਰ ਚੀਜ਼ ਲੈਣਾ ਹੈ ਉਹ ਲੈ ਲਓ।
ਉਹ ਪੀਤੇ ਹੋਇਆ ਇਹ।
ਤਾਂ ਦੇਖੀ ਤੂੰ ਉਹ ਟੇਸਟ ਕਿਵੇਂ ਦਾ ਹੁੰਦਾ ਇਹਦਾ
ਜਿਹੜੀ ਚੀਜ਼ ਆ ਉਹ ਪੀ ਕੇ ਵੇਖ ਪੀਣਾ।
ਇਹ ਪੀ ਪੀ ਕੇ ਵੱਡੇ ਹੋਏ ਆ
ਟੇਸਟ ਕਿਵੇਂ ਦਾ ਹੁੰਦਾ ਇਹਦਾ
ਇਹ ਟੇਸਟ ਨਹੀਂ ਤੂੰ ਆਹ ਪੀ ਕੇ ਵੇਖ ਕੀ?
ਰੱਖਦੇ ਇਹ ਤਾਂ ਬੇਕਾਰ ਆ ਯਾਰ ਰੱਖ ਦੇ।
ਇਹਦਾ ਟੇਸਟ
ਆਹ ਪੀ
ਰੈੱਡ ਬੁੱਲ Redbull ਪੀਤੀ ਆ ਯਾਰ
ਨਹੀਂ ਸਹੀ ਇੱਕ ਆਹ ਹੁੰਦੀ ਹੈ ਯਾਰ ਆਹ ਵੀ ਠੀਕ ਹੁੰਦਾ ਸੋਡਾ।
ਆਹੀ ਤਾਂ ਹੁੰਦਾ ਸਾਰੇ ਕਿਤੇ ਚੱਲਦਾ ਹੀ ਇਹ
ਹਾਂ
ਹਨਾ
ਆ।
ਹਾਂ।
ਇਹ ਤਾਂ ਬੰਦਾ ਵੇਖ ਕੇ ਹੀ ਕਹਿ ਦਿੰਦਾ ਵੀ ਹਾਂ ਸੋਡਾ ਲਿਆਂਦਾ ਚਾਹੀਦੀ ਚੀਜ਼ ਆ।
ਇਹ ਸਹੀ ਹੈ ਸੋਡਾ ਇਹ
ਇਹੀ ਸਹੀ ਆ
ਹੋਰ
ਪਹਿਲੀ ਵਾਰੀ ਆ ਸੋਨਾ ਸੋਡਾ ਸਹੀ ਹੈ ਕਿ
ਨਹੀਂ ਨਹੀਂ ਆਹ ਤਾਂ ਯਾਰ ਹੁਣ ਜੇ ਲੱਗਦੇ ਚੱਲਦੇ ਆਹ ਤਾਂ ਸ਼ੁਰੂ ਤੋਂ ਚੱਲਦੇ ਬਹੁਤ ਟਾਈਮ ਹਾਂ ਆਪਾਂ ਤਾਂ ਯਾਰ
ਫਿਰ ਉਹ ਲਵਾਂਗੇ ਉਹ ਫਿਰ ਇਕੱਠੀ ਥੋ ਉੱਥੋਂ ਹੀ ਲਵਾਂਗੇ ਆਪਾਂ ਜਾਂ
ਓਏ ਆ ਲਈ ਚੱਲੀਏ ਇੱਕ
ਠੋਕ ਦਾ ਸਮਾਨ ਇਕੱਠਾ ਹੀ ਲੈਣਾ।
ਹੈਂ, ਨਹੀਂ ਨਹੀਂ ਪੁੱਤ ਰਹਿਣ ਦੇ
ਯਾਰ ਜੇ ਤੂੰ
ਓਏ ਯਾਰ ਇਹ ਕਿਤੇ ਨਹੀਂ ਮਿਲਦਾ ਯਾਰ ਬੜਾ ਸਵਾਦ ਹੁੰਦਾ ਇਹ
ਯਾਰ ਜੇ ਠੰਡੀ ਹੁੰਦੀ ਨਾ ਫਿਰ ਆਪਾਂ ਲੈ ਲੈ
ਕੀ ਕੀ
ਬੜਾ ਸਵਾਦ ਹੁੰਦਾ ਇਹ ਰੋਟੀ ਖਾਣਾ ਜੂਸ ਮਿਲਦਾ ਹੀ ਨਹੀਂ fazilka ਨਹੀਂ ਮਿਲਦਾ ਯਾਰ ਜਮਾਂ
ਇਹਨਾਂ ਕੋਲ ਠੰਡੀ ਮਿਲ ਜਾਂਦੀ ਇਹੋ ਜਿਹੀ ਕੋਈ ਚੀਜ਼?
ਕੀ ਪਤਾ ਨਹੀਂ ਮਿਲ ਜੂਗੀ
ਜੇ ਕੋਈ ਫਰਿੱਜ ਫਰੁੱਜ ਹੈਗੀ ਇਹਨਾਂ ਦੇ
ਓ ਯਾਰ ਆਹ ਲੈ ਲਈਏ ਯਾਰ ਇੱਥੋਂ
ਨਹੀਂ ਨਹੀਂ ਰੱਖ ਦੋ ਇਹ ਨਹੀਂ ਸਵਾਦ ਨਹੀਂ ਯਾਰ ਇਹ। ਇਹਦਾ ਬੇਕਾਰ ਚੀਜ਼ ਆ।
ਲੈ ਲਓ ਲਵਾਂਗੇ
ਨਹੀਂ ਨਹੀਂ ਉਹ ਉੱਥੋਂ ਲਵਾਂਗੇ ਠੰਡਾ ਹੋਊਗਾ ਜਿੱਥੇ ਫਰਿੱਜ ਫਰੁੱਜ ਹੋਵੇ। ਯਾਰ ਠੰਡਾ ਕਰਨਾ ਪੈਣਾ ਆਪਾਂ ਨੂੰ ਘਰੇ ਜਾ ਕੇ ਇਹਦਾ ਕੀ ਫਾਇਦਾ?
ਉਹ ਫਰਿੱਜ ਲੱਗੀ ਹੋਈ ਹੈ।
ਹਾਂ ਉੱਥੋਂ ਲੈਨੇ ਆ ਕੋਈ ਨਹੀਂ ਪੀ ਲੈਨੇ ਆ।
ਚਿੱਤਰ ਕੋਟਣਾ ਹੋਇਆ ਨਾ ਨਹੀਂ ਚਿੱਤਰ
ਕਿਹੜੀ ਗੱਲ ਦੱਸੀ ਆ?
ਦਾਊਦ ਇਬਰਾਹਿਮ ਵਾਲੀ ਕਹਿੰਦਾ ਕਾਲੀ ਜ਼ਬਾਨ ਕੱਢੇਗਾ ਕੁਝ ਹੋ ਜਾਊਗਾ। ਮੈਂ ਕਿਹਾ ਉਹ ਫਿਰ ਬੰਦੇ ਮਾਰਦਾ ਤੁਰਿਆ ਜਾਵੇ।
ਕੀ ਪਤਾ ਮਾਰ ਹੀ ਦੇਵੇ ਉਹ ਤੇਰੇ ਵਰਗੇ ਲੱਭਣ ਨੂੰ।
ਯਾਰ, ਉਹ ਕਵੇਂ ਪੁਲਿਸ ਵਾਲੇ
ਯਾਰ ਨਹੀਂ ਯਾਰ ਤੂੰ ਛੁਪ ਛੁਪ ਕਿਉਂ ਨਹੀਂ ਬੋਲਦਾ ਕੁਛ?
ਸ਼ੁਭ ਸ਼ੁਭ ਲੈ
ਲੈ ਬੋਲਤਾ। ਕਰ ਗੱਲ।
ਓਏ ਓਏ ਦਾਊਦ ਇਬਰਾਹਿਮ ਦੇ ਮਗਰ ਪੁਲਿਸ ਵਾਲੀ ਗੱਡੀ ਲੱਗੀ ਕਵੇਂ ਉੱਠ ਜਾ ਗੱਡੀ ਉਹ ਚੱਲੀ ਗੱਡੀ ਆਵਾਜ਼
ਕਰ ਗੱਲ। ਨਹੀਂ ਤੈਨੂੰ ਕੀ ਕਹਿੰਦਾ ਸੀ ਹੁਣੇ ਪਿੱਛੇ ਰਿਕਾਰਡ ਮੈਂ ਬਾਅਦ ਚ ਲੇਟ ਸ਼ੁਰੂ ਕੀਤਾ
ਮੈਂ ਬੈਂਕ 'ਚ ਜਾਈ ਜਾਂਦਾ ਬੈਂਕ ਵਾਲੇ ਸਾਰੇ ਸੋ ਜਾਣ ਚਲੋ ਚੋਰੀ।
ਕਾਲੀ ਜ਼ਬਾਨ ਦੀ ਗੱਲ ਕਰਦੇ ਵੇ
ਹਾਂ
ਓਏ ਗੱਲ ਸੁਣ ਲਾ ਤੂੰ ਆਪਦੇ vlog ਦੇ ਵਿੱਚ ਨਾ ਇਹਦੀ ਕੋਈ ਚੀਜ਼ ਨਾ ਉਬਜੀ ਪਾਈ ਜਮਾ ਹਾਸਾ ਨਹੀਂ ਆਉਣਾ ਕਿਸੇ ਨੂੰ ਜਮਾ ਹੀ ਨਹੀਂ ਆਉਂਦਾ ਹਾਸਾ।
ਹੈ ਮਾਮਾ?
ਆ ਦੇਖ।
ਵੀ ਤੈਨੂੰ ਕੀ ਕਹਿੰਦਾ ਸੀ ਇਹ ਦੱਸ ਪਹਿਲਾਂ ਯਾਰ।
ਮੈਨੂੰ ਐਵੇਂ ਕਹਿਣਾ
ਹੈਂ? ਨਹੀਂ ਵੀ ਕਾਲੀ ਜ਼ਬਾਨ ਦੀ ਗੱਲ ਚੱਲੀ ਸੀ ਉਹ ਤਾਂ ਦੱਸੋ।
ਇਹ ਕਹਿੰਦਾ ਵੀ ਜੇ ਆਪਾਂ ਹੁਣ ਗੱਡੀ ਤੇ ਜਾਈ ਜਾਂਦੇ ਆ ਜੇ ਐਂ ਕਹਿ ਦਈਏ ਆ ਐਕਸੀਡੈਂਟ ਹੋ ਜੇ ਐਂ ਹੋ ਜੇ ਜਿਉਂ ਹੋ ਜੇ ਕਹਿੰਦਾ ਕਹਿਣ ਨਾਲ ਕੁਝ ਨਹੀਂ ਹੁੰਦਾਗਾ ਮੈਂ ਕਿਹਾ ਜੇ ਆਪਾਂ ਕਾ ਕਹਿ ਦਾਂਗੇ ਤਾਂ ਕਈ ਵਾਰੀ ਗੱਲ ਪੂਰੀ ਵੀ ਹੋ ਜਾਂਦੀ ਹੈ ਅਗਲੇ ਦੀ ਤੇ ਜੇ ਆਪਾਂ ਸਹੀ ਬੋਲਾਂਗੇ ਤਾਂ ਸਹੀ ਹੋਊਗਾ ਹਨਾ।
ਹਾਂ ਹਾਂ। ਹੂੰ
ਤੇ ਇਹ ਕਹਿੰਦਾ ਐਂ ਤਾਂ ਫਿਰ ਦਾਊਦ ਇਬਰਾਹਿਮ ਮਰ ਜੂਗਾ ਐਂ ਹੋ ਜੂਗਾ ਜਿਉਂ ਹੋ ਜੂਗਾ ਹਨਾ ਪੁਲਿਸ ਵਾਲੇ ਕਹਿ ਦੇਣ ਚੋਰ ਮਰ ਜੇ ਤੇ ਉਹ ਮਰ ਜੂਗਾ
ਤੂੰ ਦੱਸ ਫਿਰ ਕੀ ਕਿਹਾ?
ਮੈਂ ਕਿਹਾ ਮੈਂ ਬੈਂਕੇ ਜਾਵਾਂ ਕਵਾਂ ਸਾਰੇ ਸੋ ਜਾਣ ਚੋਰੀ ਕਰ ਲਵਾਂ।
ਉਹ ਬਾਈ ਉਹ ਬਾਈ ਓਏ।
ਤਗੜਾ ਲੱਗ ਗਿਆ ਆ ਦਾਊਦ ਇਬਰਾਹਿਮ ਆਇਆ ਹੀ ਹੁਣੇ
ਮਾਰ
ਬਾਈ ਗੱਲਾਂ ਕਿੱਧਰ ਪੂਰੀਆਂ ਕਰੀ ਜਾਂਦਾ ਤੂੰ ਹੌਲੀ ਚੱਲ ਯਾਰ ਉਹਨੇ ਗੱਲ ਤੂੰ ਉਹਦੇ ਸੱਚੇ ਸ਼ਬਦ ਕੱਢਣ ਲੱਗੇ ਕੌਣ
ਉਹ ਯਾਰ ਗੱਲ ਇਹ ਵੀ ਭਰਾਵਾ ਮੈਂ ਇਹ
10 ਮਿੰਟ ਹੋ ਗਿਆ ਆਪਾਂ ਨੂੰ ਉੱਥੇ ਤੁਰੇ ਇੱਥੇ ਪਹੁੰਚੇ 80 ਦੀ ਸਪੀਡ ਤੇ। ਹੁਣ ਤੂੰ ਆਪ ਸੋਚ ਤੱਤਾ ਮਿੱਠਾ ਕਿਵੇਂ ਬਣ ਚੱਲਦਾ ਹੋਊਗਾ ਇਹ। ਇਹ ਤਾਂ ਫਿਰ ਮਿਰਚਾਂ ਲਾ ਕੇ ਕੰਮ ਚੱਲਦਾ ਹੋਊਗਾ।
ਵੇਖ ਲੈ ਯਾਰ ਮਾਮਾ ਤੇ ਛੇੜਦਾ ਤੈਨੂੰ।
ਇਹ ਵੀ
ਮਿਰਚਾਂ ਕਿੱਥੇ ਬੁੱਲ੍ਹਾਂ ਨੂੰ?
ਜੇ ਮੈਂ ਇਹਨੂੰ ਕਹਿ ਨਾ ਨਹੀਂ ਕਹਿਣਾ ਮੈਂ ਤਾਂ ਚੱਲਿਆ ਬੁਲਟ ਲੈ ਕੇ ਮੈਂ ਤਾਂ ਆਉਣਾ ਹੀ ਨਹੀਂ ਇੱਥੇ।
ਨਹੀਂ ਕਿ ਮਿਰਚਾਂ ਕਾਹਦੇ ਬੁੱਲ੍ਹਾਂ ਨੂੰ ਤੂੰ ਕਹਿੰਦਾ ਬੁੱਲ੍ਹਾਂ ਨੂੰ ਲਾਉਂਦਾ।
ਆਪ
ਨਾ ਤੈਨੂੰ ਆਪ ਨਹੀਂ ਸਮਝ ਕਿ ਕਿਹੜੇ ਬੋਲ। ਬਾਕੀ ਆ ਦੇਖੋ ਗਾਇਜ਼ ਪੇਟੀਆਂ ਲੈ ਕੇ ਚੱਲੇ ਆ। ਜਾਗੋ ਦਾ ਸਮਾਨ
ਲੈ ਵੀ ਮਿੱਤਰੋ ਪੇਟੀਆਂ ਪੂਟੀਆਂ ਸਮਾਨ ਸਮੂਨ ਹੀ ਲੱਦਿਆ ਹੋਇਆ ਸਾਰਾ ਡੱਬੇ ਡੁੱਬੇ।
ਆ ਲੱਡੂਆਂ ਦੇ ਡੱਬੇ ਖਾਲੀ ਹੈਗੇ ਬਾਰ
ਇਹ ਭਰ ਭਰ ਕੇ ਲੱਡੂਆਂ ਦੇ ਡੱਬੇ ਜਿਹੜੇ ਘਰੇ ਵੱਡੇ ਆ।
ਆ ਥੱਲੇ ਥੱਲੇ ਖਾ ਰਹੇ ਆ। ਔਰ ਲਿਆਓ ਮਗਰ ਦਿਖਾਈਏ ਡਿੱਗੀ ਦਿਖਾਈਏ ਡਿੱਗੀ ਪਾਣੀ ਪਾਣੀ ਉਹ ਕੀਤਾ ਹੋਇਆ ਵੀਰ ਜੀ ਪਾਣੀ ਉਹ ਪਾਣੀ ਕੀਤਾ ਹੋਇਆ ਬਾਕੀ ਆ ਸਮਾਨ ਦਾ ਬਜਟ ਇੰਨੇ ਸਾਰਾ ਬਜਟ ਲਾਤਾ ਜੀ ਸਾਡਾ।
ਬਾਹਰ ਡਿੱਗੀ ਡਿੱਗੀ ਫੁੱਲ ਭਰੀ ਪਈ ਆ ਮਿੱਤਰੋ। ਡਿੱਗੀ ਜੀ ਪਾਣੀ ਵੀ ਬਹੁਤ ਮਹਿੰਗਾ ਵਿਆਹ ਕਰਨਾ ਔਖਾ ਹੀ ਆ ਮਾਮਾ ਕਹਿੰਦਾ ਬਹੁਤ ਖਰਚਾ। ਆਹ ਚੀਜ਼ ਨੇ ਯਾਰ ਮਾਮਾ ਮਾਮਾ ਕਹਿੰਦਾ ਵੀ ਯਾਰ ਸਾਰਾ ਕੁਝ ਠੀਕ ਆ ਆਹ ਤੁਸੀਂ ਲੈ ਲਿਆ ਇਹਦਾ ਮੇਰਾ ਬਜਟ ਹਿੱਲ ਗਿਆ ਲੈ ਲੈ।
ਪੈਸਾ ਪੂਰਾ ਪੈਂਦਾ ਜੀ ਇੰਨੇ ਬਜਟ ਲਾਤਾ ਇਹ ਯਾਰ ਆ ਜਿਹੜੇ
ਜੇ ਕੋਈ ਚੀਜ਼ ਮਹਿੰਗੀ ਹੋਵੇ ਇਹ ਕਹਿ ਦਿੰਦਾ ਤੂੰ ਚੀਜ਼ ਲੈ ਲੈ ਬਾਕੀ ਪੈਸੇ ਮੇਰੇ ਤੋਂ ਘਰੇ ਜਾ ਕੇ ਲੈ ਲਈ। ਕਹਿੰਦਾ ਐਂ ਦਾ ਵੀ
ਸਹੀ ਗੱਲ ਆ ਬਈ ਯਾਰ ਸਵੇਰ ਦੇ 8 ਵਜੇ ਦੇ ਬਾਜ਼ਾਰ ਆਏ ਵੇ ਯਾਰ 8 ਵਜੇ ਦੇ ਬਾਜ਼ਾਰ ਆਏ ਵੇ ਬਈ।
ਉਹ ਗੱਲ ਗੱਲ ਸੁਣ ਲਾ ਹੁਣ। ਅੱਠ ਭੈਣ ਦਿਆ ਵੀਰਾ 11 ਵਜੇ ਦਾ ਤੂੰ ਮ, ਪਿਆ ਸੀਗਾ ਮੈਂ ਤਾਂ ਹੋਰ ਸੁਣਦਾ ਕੁਛ ਹਾਂ।
ਮੰਜੇ ਤੇ।
ਯਾਰ ਮੰਜਾ ਤਾਂ ਮੇਰਾ 9 ਵਜੇ ਵੀ ਚੱਕਤਾ ਸੀਗਾ ਯਾਰ।
9 ਵਜੇ ਨਾ ਚੱਕਤਾ ਸੀ।
ਚਲੋ ਉਹ ਤਾਂ ਠੀਕ ਆ ਲੈ ਵੀ ਮਿੱਤਰੋ ਪਿੰਡ ਆਪਾਂ ਪਹੁੰਚ ਚੁੱਕੇ ਆ।
ਪਿੰਡ ਆਪਾਂ ਪਹੁੰਚ ਚੁੱਕੇ ਹੁਣ ਆਪਾਂ ਫਿਰ ਪਿੰਡ ਜਾਣਾ
ਬਾਕੀ ਯਾਰ vlog ਮੈਂ ਪਾਏ ਨਹੀਂ ਥੋੜੇ ਦਿਨ ਹੋ ਗਏ ਆ ਤੇ ਐਡਿਟ ਡੁੱਟ ਕਰਨ ਵਾਲੇ ਪਏ ਮੈਨੂੰ ਸਮਝ ਨਹੀਂ ਆਉਂਦੀ ਵੀ ਕੀ ਕਿਹੜੀ ਚੀਜ਼ ਕਿੱਥੇ ਜੋੜਾਂ ਯਾਰ ਹੋਰ ਹੀ ਊੜ ਤੜੂੜ ਜੇ vlog ਬਣੀ ਜਾਂਦੇ ਐਂਡਿੰਗ ਮੈਂ ਕਰਦਾ ਨਹੀਂ।
ਕਹਿੰਦਾ ਠੀਕ ਸਿੰਘ ਆਇਆ ਕਹਿੰਦਾ ਠੀਕ
ਲੈ ਵੀ। ਠੇਕ ਸਿੰਘ ਆ ਗਿਆ ਏ।
ਠੀਕ ਸਿੰਘ ਆਇਆ ਕਹਿੰਦਾ ਨਵੀਂ ਲੁੱਕ ਚ ਆਇਆ ਹੁਣ
ਕੀ ਹੈ ਕਿਹਨੂੰ
ਹਾਂ ਤੇਰੇ ਕੋਲ ਖੁੱਲੇ ਦਸ ਰੁਪਇਆ ਨਹੀਂ
ਤੂੰ ਕੱਲ ਫੇਰ ਦੇਵਾਂਗੇ ਰੋਟੀ ਲੈ ਕੇ ਜਾ ਫੇਰ ਲੈ ਹੈ ਨਹੀਂ ਮੇਰੇ ਕੋਲ ਟੁੱਟੇ ਹੁਣ ਬਾਈ ਫੇਰ ਦੇ ਦਾਂਗੇ ਜਾ ਤੂੰ ਰੋਟੀ ਲੈ ਕੇ।
ਉਹ ਚੱਲ ਦੇ ਦੇ ਯਾਰ 10 ਰੁਪਏ ਕਿੱਡੀ ਗੱਲ ਕਿਤੇ।
ਚੱਲ ਜਾਣਾ ਕੋਈ
ਜਾ ਫਿਰ ਜਾ ਜਾ ਕੋਈ ਨੀ ਤੇਰੀ ਦਾਰੂ ਦੂਰੂ ਪੀਤੀ ਜਾ ਕੋਈ ਨਹੀਂ ਦੇ ਦਾਂਗੇ
ਜਾਂ ਫੇਰ ਦੇਵਾਂਗੇ ਹਜੇ ਤਾਂ ਦਿਨ ਬਹੁਤ ਪਿਆ
ਸਤਿ ਸ੍ਰੀ ਅਕਾਲ ਬੀਬੀ।
ਜਾ ਤੇਰੀ ਬਹੁਤ ਆਈ ਜਾਂਦੀ ਮੈਂ ਮੈਂ ਤਾਂ ਰੋਟੀ ਬਣਾਤੀ
ਆ ਜਾ ਬਾਹਰ ਆ ਜਾ।
ਤੇਲ ਚੋਂਦੀ ਦਿਓ ਲਾ
ਭੈਣ ਦਿਆ ਵੀਰਾ ਤੂੰ ਹਾਂ ਬਣਾਉਣ ਲੱਗ ਜਾਏ ਤਾਂ ਹੈ ਨਹੀਂ ਵੀ ਮੇਰੀ ਦਾਦੀ ਆਈ ਆ, ਉਹਨੂੰ ਮੈਂ ਲਾਹ ਲਾਂ ਕਾਰ ਤੋਂ।
ਮਾਰ ਲਈ ਫੁਕਰੀ ਤੂੰ ਤੂੰ ਲਾ ਲਾ। ਤੇਰਾ ਵਿਆਹ ਤੇਰੇ ਵਿਆਹ ਵੇਖਣ ਆਈ ਆ ਗਾਂ ਗਾਂਹ ਹੋ ਕੇ ਲਾ ਉਹਨੂੰ ਬਾਹਰ।
ਮੈਂ ਕਿਹਾ ਵੀਡੀਓ ਬਣਾਉਣ ਲੱਗ ਗਿਆ ਐ ਨਹੀਂ ਵੀ ਦਾਦੀ ਨੂੰ ਮੈਂ ਲਾਹ ਕੇ ਅੰਦਰ ਲੈ ਜਾ। ਹੈ
ਨਹੀਂ ਤੇਰਾ ਵਿਆਹ ਤੇਰਾ ਵਿਆਹ ਵੇਖਣ ਆਈ ਆ ਲਾ ਤੂੰ।
ਉਹ ਵਿਆਹ ਵੇਖਣ ਆਈ ਆ ਯਾਰ ਤੁਸੀਂ ਇਹ ਮਾੜਾ ਮੋਟਾ ਲੈ ਕੇ ਜਾਓ ਆਪਣੀ ਦਾਦੀ ਨੂੰ ਪਤੰਦਰਾ ਵੀਡੀਓ ਬਣਾਉਣ ਲੱਗ ਗਿਆ ਤੂੰ ਦਾਦੀ ਐ ਵੇਖਣ ਲੱਗ ਗਿਆ ਵੀ ਦਾਦੀ ਹੁਣ
ਕਰ ਸੇਵਾ ਮਾੜੀ ਮੋਟੀ ਅਸੀਂ ਤਾਂ ਕਰਦੇ ਹੀ ਆ ਉੱਥੇ ਸ਼ਹਿਰ ਸਾਡੇ ਕੋਲੇ ਰਹਿੰਦੀ ਆ। ਅਸੀਂ ਤਾਂ ਵਾਧੂ ਸੇਵਾ ਕਰੀਦੀ ਆ ਤੈਨੂੰ ਵੇਖ ਲਵਾਂ ਪਾਣੀ ਦਿੰਦੇ ਨੂੰ। ਫੁਕਰੀ ਮਾਰਦਾ ਆ ਕੇ ਵੀ ਦਾਦੀ ਸੇਵਾ।
ਫੁਕਰੀ ਨਹੀਂ ਮਾਰਦਾ ਕਹਿੰਦੇ
ਮਾਸੀ ਨੀ ਮਾਸੀ ਸਵਾ ਵਧਾਈਆਂ ਮਾਸੀ ਤੁਹਾਨੂੰ ਵੀ ਵੱਡਿਆਂ ਨੂੰ।
ਲੈ ਮੈਂ ਬਣਾਉਣਾ ਵੀਡੀਓ ਤੇ ਲੈ ਕੇ ਜਾ ਆਪਣੀ ਮਾਸੀ ਦਾਦੀ ਨੂੰ।
ਵੱਡਿਆਂ ਦਾ
ਕਿਉਂ ਚੱਲ ਖਾਂ ਤੂੰ ਲੈ ਕੇ?
ਚੱਲ ਕੋਈ ਨਹੀਂ ਬਣਾ ਏ।
ਦਾਦੀ। ਕੋਈ ਨਾ ਇਹ ਤਾਂ ਮੈਂ ਲੈ ਜਾਣਾ ਸੀ
ਵਧਾਈਆਂ ਸਿਰ ਕੋਈ ਨਾ ਭੁੱਲ ਗਈ ਸਹੇਲੀਏ ਆਏ ਕਹਦੇ ਪੁੱਤ ਵਧਾਈਆਂ ਤੈਨੂੰ ਹੈ ਸਹੇਲੀਏ ਸਹੇਲੀ ਬਣ ਗਈ ਮੈਂ ਹੁਣ
ਹਾਂ ਲਈ।
ਨੋ ਸੱਸ ਸਹੇਲੀਆਂ ਹੀ ਹੁੰਦੀਆਂ।
ਹਾਂ ਨਹੀਂ ਤੈਨੂੰ ਬੁਲਾਇਆ ਤਾਂ ਹੈ ਗੱਡੀ 'ਚ ਭੁੱਲ ਗਈ ਤਾਂ ਪਹਿਲਾਂ ਤਾਂ ਮੈਂ ਹੀ ਤੈਨੂੰ
ਸੱਸ ਸਹੇਲੀਆਂ ਹੀ ਹੁੰਦੀਆਂ।
ਲੈ ਗਿਫਟ
ਮਿ- ਮਿਲੀ ਆ
ਉਹ ਠੀਕ ਹੈ ਚੱਲਦਾ ਕਿ ਨਹੀਂ ਇਹ?
10000 ਐਮਐਚ
ਲੈ ਵੀ ਪਾਵਰ ਬੈਂਕ ਲਿਆਦਾ ਪਤਾ ਨਹੀਂ ਚੱਲਦਾ ਕਿ ਨਹੀਂ ਮਿੱਤਰੋ।
ਚੱਲਦਾ ਚੱਲਦਾ
ਬਟਨ ਤਾਂ ਭੈਣ ਦੇ ਵੀਰ ਦੇ ਹੈ ਨਹੀਂ ਇੱਕ ਵੀ ਆ ਇੱਧਰ।
ਬਟਨ ਕੀ ਹੋਣਾ ਚਲਾ ਤੂੰ ਕੰਮ ਕਰ।
ਲੈ ਬੱਤੀਆਂ ਜਗਦੀਆਂ ਨਾ ਤਿੰਨ।
ਹੁਣ ਉੱਡੂ ਉੱਡੂ ਕਰਦਾ ਸੀ ਨਾ
ਨਹੀਂ ਨਹੀਂ ਲਿੱਸੀ ਹੋਈ ਪਈ ਆ
ਇਹ ਤਾਂ ਹੁਣ ਜੀ ਲੱਗਦਾ
ਹੈਂ? ਪਤਲੀ ਕਿਵੇਂ ਹੋ ਗਈ ਬੀਬੀ ਰੋਟੀ ਘੱਟ ਖਵਾਉਂਦੀ ਪਿੰਡ?
ਹੋਰ ਬਸ
ਹੈਂ?
ਮਾਸੀ ਤਾਂ ਲਿੱਸੀ ਆ ਸਹੀ ਗੱਲ ਆ ਹਾਂ
ਨਹੀਂ ਨਹੀਂ ਉਹਨਾਂ ਨੂੰ ਉਹਦਾ ਤੇਗ ਹੋਇਆ ਨਾ ਉਦੋਂ ਹੀ ਹੋ ਗਈ ਸਮਾਈ
ਇੱਕ ਰੀ ਡਿੱਪਾ ਕਰਕੇ ਦਿਖਾ।
ਹਾਂ ਮਾਸੀ ਲਿੱਸੀ ਆ ਹੁਣ ਹਾਂ ਨਹੀਂ ਫਰਕ ਹੈਗਾ ਲੱਗ
ਹੜਿੱਪਾ
ਆ ਤਾਂ ਨਹੀਂ ਲਿੱਸਾ ਬੀਬੀ ਨੂੰ ਪੁੱਛ ਕੇ ਡੈਡੀ।
ਇਹ ਤਾਂ ਰਾਜੀ ਆ
ਦਿਲ
ਹਰਿਆਣਾ ਕਾਲੇ ਗੀਤ ਤਾਂ ਗਾ ਦਿੰਦੀ
ਗੀਤ ਤਾਂ ਗਾ ਦਿੰਦੀ ਚਾਚਾ
ਗੀਤ ਗੂਤ ਤਾਂ ਗਾ ਦੇ।
ਗਾ ਗੀਤ ਹੁਣ ਬੀਬੀ ਬੀਜੀ ਗਾ
ਲੈ ਗਾ ਗੀਤ ਗਾ ਤੇਰੀ ਵੀਡੀਓ ਬਣਾਉਣੇ ਆ।
ਵੀਡੀਓ ਬਣਾਉਂਦੇ ਆ ਕਰ ਉਹ ਮੰਜੇ ਤੇ ਉਸ ਮੰਜੇ ਤੇ ਪਾ ਦੂਜੇ ਤੇ ਨਹੀਂ ਨਹੀਂ
ਚੱਲ। ਨਹੀਂ ਨਹੀਂ ਉਹ ਤੇ ਪਾ ਦੇ ਫੇਰ ਕੀ ਕੀ ਆ?
ਉਹਦੇ ਤੇ ਪਾ ਮੰਜਾ ਇਹ ਤਾਂ ਦੂਜਾ ਭਾਂਡਿਆਂ ਵਾਲਾ ਉਹ ਮੰਜਾ ਖਿੱਚ ਉਰੇ ਕਿੰਨਾ ਬੁਲਾਉਂਦੇ ਆ ਸਾਨੂੰ ਤਾਂ ਤੁਹਾਡੀਆਂ ਆਹ ਕੁਛ ਕਰਦੇ
ਲੈ ਵੀ।
ਨਾ ਸਾਰੇ ਆ ਆਏ
ਚੱਲ।
ਮਿਲੋ ਮਿਲੋ।
ਕੋਈ ਨਹੀਂ ਕੋਈ ਨਹੀਂ ਆ ਜਿਹੜੀ ਜ਼ਰੂਰੀ ਆ ਹੁਣ।
ਚੱਲ ਮਾਸੀ ਹਾਂ
ਚੱਲ ਇੱਧਰ ਵੀਡੀਓ ਬਣੀ ਜਾਂਦੀ ਆ
ਲਗਾ ਗੀਤ ਗਾ ਬੀਬੀ ਬੀਜੀ।
ਮਾਸੀ ਗਾ ਚੱਲ ਮਾਸੀ ਗੀਤ
ਪਾ ਦੇ ਭੰਗੜਾ।
ਨਹੀਂ ਮੇਰੇ ਘਰ ਸੁਣ ਮੇਰੀ ਸਹੇਲੀ ਕੋਈ ਆਊਗੀ ਤਾਂ ਫੇਰ ਹੀ ਗਾਉਂਗੀ ਮੈਂ।
ਆ ਵੇ ਮੈਂ
ਗਾ
ਇਹ ਤਾਂ ਕਰੀ ਅਜੇ ਉਹ ਫਿਰ
ਲੱਗਿਆ
ਕੁੜੀਆਂ ਦੋਵੇਂ ਇਕੱਠੀਆਂ ਹੋ ਗਈਆਂ ਵੇਖ
ਉਹ
ਮਾਮੀ ਦੱਸ
ਇੱਕ ਨੇ ਐਨਕ ਲਾਈਆਂ ਇੱਕ ਨੇ ਸੁਰਮਾ ਪਾਇਆ
ਉਹ ਉਹ ਫਰਕ ਹੈ ਨਾ।
ਦੱਸ ਕਿਵੇਂ ਗਾਉਣਾ
ਲਗਾ ਹੁਣ।
ਕਿਵੇਂ? ਦੱਸ ਕਿਵੇਂ ਗਾਉਣਾ
ਲਗਾ ਦੋ ਆ ਨੀ ਗਰਵਸੀਓ
ਇਹਨੂੰ ਤਾਂ ਆਉਂਦਾ
ਚੱਲ ਮੈਨੂੰ ਦੱਸ ਦੱਸ ਤੂੰ ਆਪਾਂ ਗਾਈਏ ਗੀਤ ਦੱਸ ਕਿਹੜਾ ਗਾਉਣਾ?
ਕੁੜਮੀਆਂ ਕੁੜਮੀਆਂ
ਸਾਰੇ ਦਿਨ
ਸਾਹ ਲੈ ਲੈਂਦਾ ਦਾ ਪਾਣੀ ਪੂਣੀ ਚਾਹ ਚੂ ਪਿਆਓ
ਸਾਡੇ ਬਣਾ ਦੇ ਪਾਣੀ ਪੂਣੀ ਪਿਆ ਚਾਹ ਚੂ ਪਿਆਓ ਕੋਈ ਭੈਣ
ਉਹ ਬਾਅਦ ਚ ਪਿਆਈ ਦਿੰਦੀ ਪਹਿਲਾਂ ਗੀਤ ਗਾਉਣਾ ਹੁੰਦਾ।
ਹਾਂ ਦੋਵੇਂ ਇੱਕੋ ਇੱਕ ਚੀਜ਼ਾਂ ਤੁਹਾਡੀਆਂ ਦੋਵਾਂ ਦੀਆਂ ਸੇਮ ਹੋ ਗਈਆਂ ਜਮਾਂ ਸੇਮ
ਮਾੜਾ ਮੋਟਾ ਕੋਈ ਚਾਹ ਪਾਣੀ ਪਿਆਓ ਕੋਈ
ਦੰਦ। ਆ ਵੇਲਾ ਕੀ ਕਹਿੰਦਾ ਬੀਜੀ?
ਮਾੜਾ ਜਿਹਾ ਕੋਈ ਆਉਂਦਾ ਤਾਂ ਹੈ ਨਹੀਂ।
ਕਹਿੰਦਾ ਦ-
ਕਿਵੇਂ ਸਾਨੂੰ ਆਇਆਂ ਨੂੰ ਮੰਜੇ ਨਾ ਡਾਹੇ।
ਆ ਵੇਖ।
ਹੋਰ ਦੱਸ।
ਕਹਿੰਦਾ ਇੱਧਰ ਆ ਜੀਜਾ ਆਇਆ ਜੀਜਾ ਵੱਡਾ ਜੀਜਾ ਆਇਆ ਸਰਦਾਰ ਟੇਕ ਸਿੰਘ ਜੀ ਚੱਕ ਪੱਖੀ ਵਾਲੇ ਆ।
ਉਹ ਵੀ ਗਾਂ ਵਾਲੀ ਦੱਸ
ਸੁਭਾਅ ਬਹੁਤ ਗਰਮ ਹੈ ਇਹਨਾਂ ਦਾ।
ਇੱਕ ਤਾਂ ਹੁੰਦਾ ਚੱਲ ਹੋਰ
ਠੀਕ ਆ।
ਬੰਦਾ ਬਹੁਤ ਜ਼ਿਆਦਾ ਮਨ ਵਾਲੀ ਗੱਲ ਸੁਣ ਲਾ ਤੂੰ ਮਜ਼ਾਕ ਨਹੀਂ ਕਰਨਾਗਾ ਬਾਹਲਾ
ਹੈਂ? ਤੇਰੇ ਹੀ ਹੁਣ ਵੇਖ ਲਾ ਉਹਦਾ।
ਚਰਨਾਂ ਦੇ ਲੇਟ ਆਏ ਬਾਈ ਯਾਰ ਕੱਲਾ ਹੀ ਰਹਿ ਗਿਆ ਵਿਚਾਰਾ
ਹੁਣ ਤਾਂ ਵਿਚਾਰਾ ਰਿਹਾ ਹੀ ਨਹੀਂ ਜ਼ਾਲਮ ਪਹਿਲਾਂ ਹੁੰਦਾ ਸੀ ਜ਼ਾਲਮ। ਵਾਲ ਯਾਰ ਕਿਉਂ ਛੋਟੇ ਕਰਾ ਤੇ? ਤੈਨੂੰ ਕਿਹਾ ਹੀ ਨਹੀਂ ਕਰਾਉਣੇ ਸੀ ਯਾਰ।
ਵਾਲ ਉਵੇਂ ਜਿਹੇ ਹੋ ਗਿਆ ਨਾ
ਚੱਲ ਕੋਈ ਨਹੀਂ ਹੋ ਜਾਣਗੇ ਲੋਟ।
ਆ ਕੋਈ ਨਾ ਸੈੱਟ ਹੋ ਜਾਣਗੇ।
ਆਇਆ ਯਾਦ ਕਿ ਨਹੀਂ?
ਚੱਲ ਸਾਨੂੰ ਆਇਆਂ ਨੂੰ ਮੰਜੇ ਨਾ ਡਾਹੇ ਜੀ ਅਸੀਂ ਕਾਹਨੂੰ ਆਏ ਸਾਨੂੰ ਆਇਆਂ ਨੂੰ ਮੰਜੇ ਨਾ ਡਾਏ ਜੀ ਅਸੀਂ ਕਾਹਨੂੰ ਆਏ ਸਾਨੂੰ ਆਇਆਂ ਨੂੰ ਪਲੰਗ ਤੁਹਾਨੂੰ ਆਇਆ ਨੂੰ ਤੁਹਾਨੂੰ ਆਇਆ ਨੂੰ
ਖੜ ਜਾ ਖੜ ਜਾ।
ਵੀ
ਉਹ ਪਾ ਛਾਤੀ ਦਿਸ ਗਈ ਸਾਰੀ।
ਆਏ ਜੀ ਬੀਜੀ ਦਾ ਉਹ ਆ
ਯਾਰ ਗੱਲ ਪਾਣੀ ਲਿਆ ਦੇ ਪਾਣੀ ਲਿਆ ਦੇ ਮੈਨੂੰ ਵੀ ਲਿਆ ਦੇ
ਤੈਨੂੰ ਤਾਂ ਹੀ ਤਾਂ ਕਿਹਾ ਵੀ ਗੀਤ ਡਟ ਕੇ ਗਾਵੇਂਗੀ।
ਪ੍ਰੈਸ਼ਰ ਨਹੀਂ ਬਣਦਾ ਹਜੇ ਮਾਸੀ ਦਾ ਪ੍ਰੈਸ਼ਰ
ਤੂੰ ਇੱਧਰ ਨੂੰ ਕਰ ਹੋਰ ਦੱਸ ਚੱਲ ਹੋਰ ਕਿਵੇਂ
ਹਾਂ ਹੌਲੀ ਹੌਲੀ ਹਾਂ ਵਿਆਹ ਵਾਲੇ ਲੱਡੂ ਲੁੱਡੂ ਖਾ ਕੇ ਹੌਲੀ ਹੌਲੀ
ਜੀ ਅਸੀਂ ਪ੍ਰਾਹੁਣੇ
ਪੁਰਾਣਾ ਪੁਰਾਣਾ ਮਟੀਰੀਅਲ ਹੌਲੀ ਹੌਲੀ ਆਊਗਾ।
એનર્ਜੀ ਆਉਣੀ ਹੁਣ ਇਹ
ਹੋਰ ਕੀ ਕਹਿੰਦੇ ਹੁੰਦੇ
ਪ੍ਰੈਸ਼ਰ ਨਹੀਂ ਬਣਦਾ ਹਜੇ ਉਹ ਪਾਣੀ ਦਾ ਦੇ ਦੇ ਯਾਰ ਕੀ ਕਰੀ ਜਾਂਦਾ ਹਰਮਨ ਯਾਰ? ਇੱਕ ਗਲਾਸ ਪਾਣੀ ਦਾ ਮੰਗਿਆ ਤੇਰੇ ਤੋਂ।
ਯਾਰ ਕੀ
ਗਲਾਸ ਨਹੀਂ ਲੱਭਦੇ ਸੀਗੇ। ਮਾਸੀ ਬਸ ਪਾਣੀ।
ਉਹ ਦੂਜਾ ਕਿੱਥੇ ਆ?
ਸਾਹ ਤਾਂ
ਆਪਣਾ ਜਸਨੂਰ।
ਜੱਸ ਨੂਰ ਛਿੰਦੇ ਵਾਲੇ ਗਿਆ।
ਚਿੱਟਾ ਦੁਪੱਟਾ ਅੱਜ ਨਾ ਲੈਂਦੀ ਸਵੇਰੇ ਲੈ ਲੈਂਦੀ ਫਿਰ ਪਾਠ ਸੀ ਸਵੇਰੇ।
ਨਹੀਂ ਨਹੀਂ ਜਸਨੂਰ ਕਿੱਥੇ ਛੇ
ਛੀ ਉਹ ਗਿਆ ਆਪਦੇ ਡੈਡੀ ਨੂੰ ਲੈਣ ਗਿਆ।
ਨਹੀਂ ਮੇਰੇ ਨਾਲ ਫੋਨ ਤੇ ਗੱਲ ਹੋਈ ਸੀ ਉਹਦੀ ਜਸਨੂਰ ਦੀ।
ਇੱਥੇ ਹੀ ਫਿਰਦਾ। ਉਹ ਹਾਂ ਵੀ ਮਿੱਤਰੋ ਕੀ ਹਾਲ ਚਾਲ ਨੇ? Welcome to new vlog ਪਤਾ ਨਹੀਂ ਨਿਊ ਹੈ ਕਿ ਪੁਰਾਣਾ। ਵੀ ਉਹਦੇ ਚ ਐਡ ਕਰਨਾ ਪੁਰਾਣੇ 'ਚ ਜਾਂ ਫਿਰ ਨਵਾਂ ਸ਼ੁਰੂ ਕਰਾਂਗੇ ਤਾਂ ਫਿਰ ਤੁਸੀਂ ਆਪੇ ਹਿਸਾਬ ਲਾ ਲਿਓ।
ਆਲੇ ਬਾਈ ਨੂੰ ਰੱਖ ਤੂੰ ਰੱਖ ਸਾਂਭ ਕੇ ਬਾਅਦ ਚ ਮੰਗੇਗਾ
ਕਈ ਵਾਰੀ ਨਾ ਮਿਕਸ ਕਰਨੇ ਪੈਂਦੇ ਆ vlog ਤਾਂ ਕਰਕੇ ਤੇ ਆਪਾਂ ਸੋਹਣੇ ਮੁੰਡੇ ਦਾ ਆ ਹੀ ਗਿਆ। ਪੱਗ ਵੇਖ ਕੇ ਤੁਸੀਂ ਦੱਸੋ ਵੀ ਕਿਵੇਂ ਆ। ਅੱਜ ਤਾਂ ਪੱਗਾਂ ਮੋਦਨੀਆਂ ਵਾਲੇ। ਆਹ ਮੁੰਡੇ ਨੇ ਬੰਨ੍ਹੀ ਆ ਪੱਗ ਬਾਈ, ਬਹੁਤ ਸੋਹਣੀ ਪੱਗ ਬੰਨ੍ਹੀ ਆ। ਬਾਕੀ ਮੇਰੇ ਪਤਾ ਨਹੀਂ ਕਿਹੋ ਜਿਹੀ ਲੱਗਦੀ ਹੋਣੀ ਆ। ਪੱਗ ਬੰਨ੍ਹਣ ਲੱਗਾ ਡੈਡੀ ਯਾਰ।
ਹਾਂ ਇੱਕ ਮਿੰਟ ਰੁਕ ਜਾ।
ਮੁੱਛਾਂ ਨੂੰ ਤਾਂ ਮਾੜਾ ਤਾ ਦੇ ਮਾਸੜ।
ਮੁੱਛਾਂ ਨੂੰ ਬ- ਖੜ ਜਾ ਦੋ ਮਿੰਟ ਕਰ ਮੁੱਛਾਂ ਨੂੰ ਕਰਾਂ ਮੈਂ
ਇੱਕ ਕਰੀ ਵੀਡੀਓ 'ਚ
ਪੱਗ ਬੰਨ੍ਹ ਲੈ ਇਹਨਾਂ ਨੂੰ ਮੁੱਛਾਂ ਹੀ ਮੁੱਛਾਂ। ਤੇਰੇ ਮੁੱਛਾਂ ਤਾਂ ਆਈਆਂ ਨਹੀਂ ਤੂੰ ਤਾਂ ਕਿੱਧਰ ਦੇ ਨੂੰ ਫਿਰਦਾ।
ਆ ਗਿਆ ਤੁਹਾਡੇ ਵਾਲੀ ਜਾਈ
ਆਪਾਂ ਲੈਣ ਚੱਲੇ ਆ ਵੀ ਬਾਬਾ ਠੀਕ ਆ ਜੀ। ਪਾਠ ਕਰਾਉਣਾ ਜਿਹੜਾ ਆਪਾਂ ਤਾਂ ਕਰਕੇ ਇੱਧਰਲੇ ਪਾਸੇ।
ਨਹੀਂ ਨਹੀਂ ਮੈਂ ਤਾਂ ਪੱਗ ਬੰਨ੍ਹਦਾ ਉਹ ਤੁਸੀਂ ਪਾਸੇ ਹੋ ਜਾ ਯਾਰ ਉਹਨੂੰ ਮਾਤਾ ਨੂੰ ਕਰ ਲੈਂਦੇ ਯਾਰ ਕੰਮ
ਤੇ ਮਿੱਤਰੋ ਆਪਾਂ ਲੈ ਕੇ ਆਉਣੇ ਆ। ਓਏ ਆ ਗਏ ਪੱਗਾਂ ਪੋਚਣੀਆਂ ਵਾਲੇ ਆ ਬੱਲੇ ਤੇਰੇ ਨਹੀਂ ਰੀਸਾਂ। ਕੈਮਰਾ ਨਹੀਂ ਸਾਫ ਯਾਰ।
ਓਏ ਪਾਸੇ ਹੋ ਜਾ ਪੁੱਤ।
ਲੰਘ ਜਾ।
ਦੇਖੀ ਆਂਟੀ ਵੇਖੀ ਆਂਟੀ।
ਆਂਟੀ ਨੂੰ ਕੰਮ ਕਰਨ ਦਿਓ ਭੈਣ ਦੇ ਵੀਰੋ।
ਕਬੱਡੀ ਖੇਡਦੀ ਰਹੀ ਆ ਆਂਟੀ।
ਦੇ ਯਾਰ ਕੀ ਪੋਲੀਓ ਕਿਉਂ ਹੋਇਆ ਯਾਰ ਤੁਸੀਂ ਮਜ਼ਾਕ ਲਾਈ ਜਾਂਦੇ ਆ।
ਹੂੰ
ਹੋਰ ਫਿਰ ਮਾਮਾ?
ਚਲਾਈ ਬੈਠਾ ਕਿ ਗੱਲ ਕਰ vlog ਆ ਤੇ YouTube ਤੇ ਚਾੜ ਦੇਣਾ vlog ਤੇਰਾ।
vlog ਆ ਇਹ ਬਣਾਉਣਾ ਮੈਂ ਤੇਰੇ ਨੂੰ ਵਿੱਚ ਪਾਉਂਗਾ। ਕੀ ਪਤਾ ਤੈਨੂੰ ਕੋਈ ਪਸੰਦ ਕਰ ਲੇ।
ਤੇ
ਆਏ ਹਾਏ ਖੁਸ਼ ਹੋ ਗਿਆ ਹਲਕੀ ਜੀ
ਕੋਈ ਕਵੇ ਵੀ।
ਇਹ ਖੁਸ਼ ਚੱਕ ਇਹਨੂੰ
ਸਮਾਈਲ ਚਿਹਰੇ ਤੇ
ਹਲਕੀ ਸਮਾਈਲ ਇੱਧਰ ਝਾਕ ਤਾਂ ਸਹੀ।
ਮੜੇ ਝਾਕ ਤੇ ਇਹਨੂੰ ਥੋੜਾ ਜਿਹਾ ਹੈ ਕਿਉਂ ਵੇਖ ਮੁੱਛਾਂ ਨੂੰ ਮੜੇ ਨਹੀਂ ਤਾਂ
ਨਹੀਂ ਕੀ ਕਰੀ ਜਾਂਦਾ ਵਾਕਈ ਬਣਾਈ ਜਾਂਦਾ
ਦੇਖੋ ਜੀ ਸਰਦਾਰ ਬੰਦਾ
ਦੇ ਮੜੇ ਮੁੱਛਾਂ ਦਾ ਕਰ
ਵਾਕਈ ਬਣਾਈ ਜਾਂਦਾ ਇਹ
ਹੈ,
ਸੈੱਟ
ਵਾਕਈ ਬਣਾਈ ਜਾਂਦਾ
ਜੱਟ ਲੱਗਦਾ ਜੱਟ
ਹਾਂ ਲੈ ਹੋਰ ਪਾਉਂਗਾ ਮੈਂ।
ਸਰਦਾਰ ਉਹ ਲੱਭੀ ਵਾਸਤੇ
ਲੈ ਆਪਾਂ ਇਕੱਠੇ ਹੋਣੇ ਆਵੇ ਐਵੇਂ ਵੇਖੀ।
ਆਉਂਦੇ ਅੱਜ ਦਿਨ ਤਾਂ ਲੱਭੀ ਨੇ ਬਣਾ ਦੇਣੀ ਸੜਕ।
ਐ ਬਣਾਉਣਾ ਹੁੰਦਾ ਪਿੱਛੋਂ ਵਾਈਡ ਐਂਗਲ ਹੁੰਦਾ ਨਾ ਕੈਮਰੇ 'ਚ ਅਗਲੇ 'ਚ ਨਹੀਂ ਹੁੰਦਾ।
ਆਉਂਦੇ ਦਿਨ ਤਾਂ ਲੱਭੀ ਨੇ ਸੜਕ ਬਣਾ ਦੇਣੀ ਆਉਂਦੇ ਸਾਲ ਨੂੰ।
ਹੈ? ਲੱਭੀ ਨਹੀਂ।
ਤੇ ਲਾ ਦੇਣੇ ਲੋਕਾਂ ਦੇ ਲਾ ਦੇਣਾ ਹਾਂ ਦੱਬ ਦੇਣੀ ਕਿੰਨੀ
ਅੱਛਾ ਯਾਰ। ਠੀਕ ਹੈ। ਇਹ ਮੋਰਾਂ ਵਾਲੀ ਚਾਲ ਕਿਵੇਂ ਹੋ ਗਈ ਤੇਰੀ?
ਉੱਚੇ ਯਾਰ ਇਹਦਾ
ਕੋਈ ਨਾ ਕੋਈ ਨਾ
ਇਹ ਕੋਈ ਪੈੜ ਪਾਉਂਦੇ ਹੋਏ ਨਾ ਟਰਾਲੀ ਤੇ ਡਿੱਗ ਪਿਆ ਸੀਗਾ।
ਲੱਗੀ
ਬਹੁਤ ਕਾਰਨਾਮੇ ਕੀਤੇ ਨੇ ਜੰਗੀ ਪੱਧਰ ਤੇ ਕੰਮ ਕੀਤੇ ਹੋਏ ਮੇਰੇ ਬਾਪੂ ਦੇ ਜੰਗੀ ਪੱਧਰ ਤੇ ਕੰਮ ਕੀਤੇ ਹੋਏ ਨੇ
ਹੈਂ?
ਫਿਰ ਧੌਣ ਖੜੀ ਕਰਨ ਵਾਸਤੇ ਜੰਗਲਾ ਜਿਹਾ ਲਿਆ ਕੇ ਦਿੱਤਾ ਸੀ ਲਾ- ਗਲੇ ਤੇ ਬੰਨ੍ਹਣ ਵਾਸਤੇ।
ਇਹਦਾ ਗੱਲ ਸੁਣ।
ਤਾਂ ਹੁਣ ਦਾ ਵੀ ਕੰਮ ਹੋ ਗਿਆ ਜੀ ਨਾ ਕਰੀ। ਬਹੁਤ ਇਹਨੇ ਯਾਰ ਪੰਗੇ ਲੈ ਜਾਣਾ ਜੰਗੀ
ਫੇਰ ਤਾਂ ਭਰਾਵਾ ਇਹ ਤਾਂ ਚਾਹ ਪਾਣੀ ਦਾ ਔਖਾ ਹੋ ਗਿਆ।
ਹੈਂ?
ਇਹਨੇ ਮੈਨੂੰ ਦੱਸ ਦੇ ਗੱਲ
ਕੰਮ ਕਰ ਜਿਹੜਾ ਬੰਦਾ ਕੰਮ ਕਰਦਾ ਨਾ ਉਹਦੇ ਸੱਟ ਫੇਟ ਲੱਗ ਜਾਂਦੀ ਹੁੰਦੀ ਤੁਸੀਂ ਕਰਦੇ ਆ ਮਜ਼ਾਕ।
ਅੱਛਾ ਯਾਰ।
ਇਹਨੇ ਭਰਾਵਾ ਪੈਰਾਂ ਹੀ ਨਹੀਂ ਵੇਖਿਆ ਮੇਰੇ ਕੀ ਪਾਇਆ ਹੁੰਦਾ ਸੀਗਾ। ਧੌਣ ਤਾਂ ਥੱਲੇ ਹੁੰਦੀ ਨਹੀਂ ਸੀ।
ਨਾ ਨਾ ਤੁਹਾਡਾ ਮਜ਼ਾਕ ਕਰਦੇ
ਨਾ ਨਾ ਹੁਣ ਤਾਂ ਪੂਰਾ ਹੁਣ ਤਾਂ ਵਿਆਹ 'ਚ ਵੇਖੀ ਪੈਂਦੀ ਪੈੜ।
ਆ ਪਾਣੀ ਵੀ ਪੀ ਅੰਮ੍ਰਿਤ ਨਾਲ ਪਾਣੀ ਪੀ ਪਾਣੀ ਵੀ ਨਹੀਂ ਪਾਣੀ ਵੀ ਆਉਂਦਾ ਸੀ ਹੁਣ ਸਾਡੇ ਦੋ ਗੁੱਠਾ ਪਾਣੀ ਹੈਗਾ ਅੱਗ ਪਾਇਆ
ਹੋਇਆ ਵੀ ਪੱਗਾਂ ਪੋਚਣਾ ਵਾ ਹੈ ਅੱਜ ਤਾਂ ਯਾਰ ਮਾਮਾ ਦੀ ਟੌਰ ਆ।
ਬਹੁਤ ਸੋਹਣਾ ਲੱਗਦਾ ਸੀ ਬਹੁਤ ਸਿਰਾ ਲੱਗਦਾ ਅੱਜ ਮੁੰਡਾ।
ਕਿਆ
ਹੈਂ?
ਹੱਥ ਆ ਜਾਂ
ਹੱਥ ਆਪਣਾ
ਆ ਸਰਦਾਰ ਮੁੰਡਾ ਜੀ।
ਕਾਲੀ ਪੱਗ ਬੰਨ ਕੇ
ਨਾਮ ਵੀ ਆਤੀ ਹੈ ਚੈਨਲ ਦਾ।
ਨਹੀਂ ਹੁਣ ਤਾਂ ਗੋਰੇ ਨੂੰ ਆਖਤਾ ਦੋ ਦੋ ਗੁੱਠਾ ਹੀ
ਕਾਲੀ ਪੱਗ ਬੰਨ ਕੇ।
ਹੂੰ
ਰਹਿ ਗਿਆ ਕੱਲ ਗੱਟ ਪਹਿਲਾਂ ਦੇ ਗੱਠੇ ਹੋਏ
ਪਠਾਨੀ ਸੂਟ ਵੀ ਵਿਖਾ ਨਾ
ਹੈਂ?
ਪਤਾ ਨੀ ਕੀ ਗੱਲ ਹੈ
ਨਾਲ ਤੂੰ ਐਂ ਕਰਕੇ ਕੁੜਤਾ ਪਜਾਮਾ ਵੀ
ਪਠਾਨ ਨਹੀਂ ਦਿਸੀ ਜਾਂਦਾ ਬਸ ਜੇਬ 'ਚ ਹੈਗਾ ਉਹ ਪ- ਪਾਇਆ
ਬਹੁਤ ਸੋਹਣਾ ਲੱਗਦਾ।
ਪਹਿਲਾਂ ਇਹਦੇ ਛੱਲੇ ਜਾਂਦੇ ਨੇ।
ਤੂੰ ਯਾਰ ਆਹ ਰੰਗ ਕਿਹੋ ਜਿਹਾ ਪਾ ਆਇਆ ਅੱਜ ਯਾਰ?
ਤੁਹਾਡੇ ਕੋਲ ਹੈ ਨਹੀਂ ਗਰੀਬੋ ਐਵੇਂ ਮੱਚੀ ਜਾਂਦੇ ਆ।
ਨਵਾਂ ਜਿਹਾ ਕੋਈ ਰੰਗ ਪਾਇਆ ਐਂ ਲੱਗਦਾ ਜਿਵੇਂ ਤੇਰੇ ਦਾਦੇ ਦਾ ਹੋਵੇ ਹੋਏ।
ਭਰਾਵਾ ਕੰਮ ਕੰਮ ਦੇ ਵੇਲੇ ਇਹੋ ਜਿਹੇ ਪਾਈਦੇ ਹੁੰਦੇ ਆ।
ਹੁਣ ਬੈਠ ਜਾਓ ਜੀ ਇੱਕ ਮਿੰਟ ਥੋੜਾ ਮਾਲਾ ਮੇਰੇ ਨਾਲ ਲਾ ਦੇ ਫਿਰ ਬੈਠ
ਕੋਈ ਨਹੀਂ ਮੈਂ ਬਣਾ ਲੈਣਾ
ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ।
ਵਾਹਿਗੁਰੂ ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ।
ਸਤਨਾਮ ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ ਜੀ ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ।
ਸਤਨਾਮ
ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ ਜੀ ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ ਸਤਨਾਮ।